ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਹਾਏ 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 ਪੰਜਾਬ ਸਰਕਾਰ ਹਾਏ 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 ਜਿੰਦਾਬਾਦ ਜਿੰਦਾਬਾਦ ਪੂਰੀਆਂ ਮੰਗਾ ਪੂਰੀਆਂ ਕਰੋ ਪੂਰੀਆਂ ਕਰੋ ਪੂਰੀਆਂ ਕਰੋ ਜਿੰਦਾਬਾਦ ਪੂਰੇ ਕਰੋ ਪੂਰੇ ਕਰੋ ਜੇ ਤੁਸੀਂ ਸਟੇਟ ਪ੍ਰੈਜ਼ੀਡੈਂਟ ਪੀਸੀਸੀ ਟੂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਕੀ ਹੈ ਸਾਡੀ ਡਿਮਾਂਡ ਇਸ ਵੇਲੇ ਜਿਹੜੀ ਮੇਜਰ ਡਿਮਾਂਡ ਨੇ ਜੀ ਉਹ ਹੈਗੀ ਹੈ ਕਿ ਇੱਕ ਤਾਂ ਸਾਡੀਆਂ ਜਿਹੜੀਆਂ ਗ੍ਰਾਂਟਸ ਹੈ ਉਹ ਐਨਹਾਂਸਡਆਂ ਚਾਹੀਦੀਆਂ 7th ਪੇ ਕਮਿਸ਼ਨ ਦੀ ਇੰਪਲੀਮੈਂਟੇਸ਼ਨ ਹਲੇ ਤੱਕ ਨਹੀਂ ਹੋਈ ਸੋ ਗ੍ਰਾਂਟ ਪਲੱਸ ਇੰਪਲੀਮੈਂਟੇਸ਼ਨ ਅੱਜ ਦਾ ਸਾਡਾ ਬਹੁਤ ਵੱਡਾ ਮੁੱਦਾ ਹੈ ਅਸੀਂ ਲੜੀ ਵਾ ਸਟ੍ਰਾਈਕ ਕਰ ਰਹੇ ਹਾਂ 5 ਤਰੀਕ ਨੂੰ ਸੀ ਕਿ ਤੇ ਟੀਚਰਸ ਡੇ ਨੂੰ ਅਸੀਂ ਐਜ਼ ਅ ਬਲੈਕ ਡੇ ਮਨਾਇਆ ਉਸ ਤੋਂ ਬਾਅਦ ਅਸੀਂ 20 ਤਰੀਕ ਨੂੰ ਫਿਰ ਦੋ ਪੀਰੀਅਡਸ ਦੀ ਸਟ੍ਰਾਈਕ ਕੀਤੀ ਹੁਣ ਅੱਜ ਅਸੀਂ ਡਿਸਟ੍ਰਿਕਟ ਰੈਲੀ ਕੀਤੀ ਹੈ ਜਦ ਤੱਕ ਸਾਡੀ 7th ਪੇ ਕਮਿਸ਼ਨ ਦੀ ਡਿਮਾਂਡ ਨਹੀਂ ਮੰਨੀ ਜਾਂਦੀ ਇੰਪਲੀਮੈਂਟ ਨਹੀਂ ਹੁੰਦਾ 136 ਪ੍ਰਾਈਵੇਟ ਹੈੱਡਡ ਕਾਲਜਸ ਤੱਕ ਤੱਕ ਸਾਡਾ ਸੰਘਰਸ਼ ਚੱਲਦਾ ਰਹੇਗਾ ਮੈਮ ਅੱਜ ਤੁਸੀਂ ਪ੍ਰੋਟੈਸਟ ਕੀਤਾ ਕਿ ਅੱਜ ਇਸ ਦਾ ਮੈਮੋਰੰडम ਵੀ ਦਿੱਤਾ ਜਾਏਗਾ ਤੇ ਹਾਂਜੀ ਹਾਂਜੀ ਕਿੰਨੂੰ ਮੈਮੋਰੰडम ਦੇਗਾ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰडम ਦਵਾਂਗੇ ਜਿਹੜਾ ਕਿ ਥਰੂ ਡੀਸੀ ਸਾਡੇ ਸੀਐਮ ਸਾਹਿਬ ਕੋਲ ਜਾਏਗਾ ਮੰਗਾ ਨਹੀਂ ਮੰਨਿਆ ਜਾਂਦੀਆਂ ਫਿਰ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਹੈ ਗੈਸ ਸੰਘਰਸ਼ ਉਹ ਤੇਜ਼ ਹੋ ਜਾਏਗਾ ਕਿਸ ਤਰੀਕੇ ਤੇਜ਼ ਤੇਜ਼ ਰੈਲੀਆਂ ਕਰਨੇ ਪ੍ਰੋਟੈਸਟ ਕਲਾਸਸ ਸਫਰ ਕਰਨੀਆਂ ਸਟੂਡੈਂਟਸ ਨੂੰ ਨਾਲ ਲਾਵਾਂਗੇ ਸਟੂਡੈਂਟਸ ਦੇ ਨਾਲ ਫਿਰ ਅਸੀਂ ਤਰਨੇ ਲਾਵਾਂਗੇ ਸੋ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਤੇਜ਼ ਹੋਏਗਾ ਤਿੱਖਾ ਕਰਾਂਗੇ ਤਾਂ ਕਿ ਇਹ ਸਰਕਾਰ ਜਿਹੜੀ ਟੀਚਰਸ ਨੂੰ ਇੰਨਾ ਤੰਗ ਕਰ ਰਹੀ ਹੈ ਸਰ ਇਹ ਜਿਹੜਾ ਸਾਡਾ ਸਕੇਲ ਹੈਗਾ ਅਰ 1 ਜਨਵਰੀ 2016 ਨੂੰ ਮਿਲਣਾ ਸੀ ਹੁਣ 10 ਸਾਲ ਬਾਅਦ ਨਵਾਂ ਪੇਸ ਕੇ ਜਿਹੜਾ ਕਮਿਸ਼ਨ ਹੈ ਉਹ ਸੈਂਟਰ ਗਵਰਨਮੈਂਟ ਬਠਾਣ ਜਾ ਰਹੀ ਹੈ ਪਰ ਪੰਜਾਬ ਐਸੀ ਸਟੇਟ ਹੈ ਜਿਨੇ ਹਾਲੇ ਤੱਕ ਉਹਨੂੰ ਇੰਪਲੀਮੈਂਟ ਨਹੀਂ ਕੀਤਾ ਕੀ ਕਾਰਨ ਹੈ ਸਮਝ ਇਹ ਸਰਕਾਰ ਦੀਆਂ ਨੀਤੀਆਂ ਔਰ ਬਦ ਨੀਤੀਆਂ ਬਦਨੀਤੀਆਂ ਜਿਨ੍ਹਾਂ ਨੇ ਹਲੇ ਤੱਕ ਟੀਚਰਜ਼ ਨੂੰ ਉਹਨਾਂ ਦੇ ਰਾਈਟਸ ਨਹੀਂ ਦਿੱਤੇ ਪਹਿਲੇ ਕਾਂਗਰਸ ਸਰਕਾਰ ਸੀ ਉਹਦੇ ਖਤਮ ਹੋਣ ਦਾ ਕਾਰਨ ਹੀ ਆਇਆ ਕਿ ਉਹਨੇ ਟੀਚਰਜ਼ ਨੂੰ ਤਨਖਾਹ ਕਿਤਾ ਅਸੀਂ ਖੁੱਲਕੇ ਪੰਜਾਬ ਸਰਕਾਰ ਦੀ ਸਪੋਰਟ ਕੀਤੀ ਵੋਟਰ ਕੋ ਆਇਆ ਕਿਉਂਕਿ ਸਾਨੂੰ ਲੱਗਦਾ ਸੀ ਵੀ ਹੈਲਥ ਔਰ ਐਜੂਕੇਸ਼ਨ ਇਹਨਾਂ ਦੀ ਪ੍ਰਾਇੋਰਟੀ ਹੈ ਪਰ ਇਹ ਸਰਕਾਰ ਨੇ ਆ ਕੇ ਸਾਨੂੰ ਝਟਕੇ ਹੀ ਦਿੱਤੇ ਆ ਕੋਈ ਬੈਨੀਫਿਟ ਨਹੀਂ ਦਿੰਦਾ ਤਨਖਾਹ ਨਹੀਂ ਟੀਚਰਜ਼ ਦੀ ਵਧੀ ਕੋਈ ਉਹਨਾਂ ਦੇ ਜਿੰਨੇ ਵੀ ਇਸ਼ੂਜ਼ ਹੈਗੇ ਆ ਚਾਹੇ ਉਹ ਗਰੰਟਾਂ ਵਾਲੇ ਆ ਜਾਂ ਕੋਈ ਇਸ਼ੂ ਇਹਨਾਂ ਨੇ ਸਾਡਾ ਸੌਰਟ ਆਊਟ ਨਹੀਂ ਕੀਤਾ ਬਲਕਿ ਇਹਨਾਂ ਨੇ ਸਾਡੇ ਨਾਲ ਸ਼ਰਾਰਤ ਕਰਕੇ ਜਿਹੜੀ ਸਾਡੀ ਏਜ ਆਫ ਰਿਟਾਇਰਮੈਂਟ 60 ਸਾਲ ਹੈ ਉਹਨੂੰ ਵੀ 58 ਮਾ ਸੀਐਮ ਚੰਡੀਗੜ੍ਹ ਜਾ ਕੇ ਸੀਐਮ ਕੋਠੀ ਦੇ ਵਿਤਰੋਂ ਕੀਤਾ ਜਾਉਂਗਾ। ਆ ਪਹਿਲੇ ਅਸੀਂ ਜਿਹੜੀ ਦਵਾਗੇ ਉਹ ਡੀਪੀਆਈ ਕਾਲਜਸ ਦੇ ਬਾਹਰ ਤਰਨੰਦਾ ਵਾਂਗੇ ਕਿਉਂਕਿ ਸਾਨੂੰ ਬਿਊਰੋਕਰੇਸੀ ਵੀ ਕੋਈ ਬਹੁਤ ਅੱਛਾ ਰਿਸਪਾਂਸ ਨਹੀਂ ਦੇ ਰਹੀ ਸਾਡੀਆਂ ਫਿਕਸੇਸ਼ਨਸ ਔਰ ਜਿਹੜਾ ਇੰਪਲੀਮੈਂਟੇਸ਼ਨ ਪਾਰਟ ਹੈ ਉਹਨੂੰ ਡਿਲੇ ਕਰ ਰਹੀ। ਮੈਂ ਜ਼ਿਲ੍ਹਾ ਪ੍ਰੰਧਾਨ ਅੰਮ੍ਰਿਤਸਰ ਡਿਸਟ੍ਰਿਕਟ ਕਾਉਂਸਲ ਅੱਜ ਦਾ ਇਹ ਧਰਨਾ ਜਿਹੜਾ ਸਾਡਾ ਪੰਜਾਬ ਐਂਡ ਚੰਡੀਗੜ੍ਹ ਕਾਲਜ ਟੀਚਰ ਯੂਨੀਅਨ ਦੇ ਦਿਸ਼ਾ-ਨਿਦੇਸ਼ਾਂ ਅਨੁਸਾਰ ਲਗਾਇਆ ਗਿਆ। ਅੱਜ ਤੋਂ 2 ਸਾਲ ਪਹਿਲਾਂ ਜਦੋਂ ਆਪ ਸਰਕਾਰ ਨੇ ਜਿਹੜਾ ਚਾਰਜ ਲੈਣਾ ਸੀ ਉਹਨਾਂ ਨੇ ਸਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਜਦੋਂ ਅਸੀਂ ਆਵਾਂਗੇ ਉਹ ਤੁਹਾਡੀ ਟੀਚਰ ਦੀਆਂ ਸਾਰੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਰਾਂਗੇ ਪਰ 2 ਸਾਲ ਹੋ ਗਏ ਨੇ ਇਹ ਆਪ ਜਿਹੜੇ ਆਮ ਆਦਮੀ ਸਰਕਾਰ ਇਹ ਸਾਨੂੰ ਧੋਖਾ ਦੇ ਰਹੀ ਹੈ ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕਰ ਰਹੀ ਜਿਵੇਂ 7th ਪੇ ਕਮਿਸ਼ਨ ਹੈ ਦੇ ਨਾਲ ਹੋਰ ਬੜੀਆਂ ਡਿਮਾਂਡਾਂ ਨੇ ਲਗਭਗ 14 ਡਿਮਾਂਡਾਂ ਨੇ ਜਿਨ੍ਹਾਂ ਉਹਨਾਂ ਨੇ ਵਾਅਦਾ ਕੀਤਾ ਸੀ ਆਣ ਤੇ ਪੂਰੀਆਂ ਕਰਾਂਗੇ ਇਸ ਕਰਕੇ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਪੱਤਰ ਜਿਹੜਾ ਉਹ ਲਿਖਿਆ ਵੀ ਸਾਨੂੰ ਮੀਟਿੰਗ ਦਿੱਤੀ ਜਾਏ ਉਹ ਪੱਤਰ ਦੀ ਕਾਪੀ ਅਸੀਂ ਡਿਪਟੀ ਕਮਿਸ਼ਨਰ ਦੇ ਰਾਹੀਂ ਜਿਹੜੀ ਭਜਾਵਾਂਗੇ ਵੀ ਸਾਡੇ ਜਿਹੜੇ ਪੰਜਾਬ ਐਂਡ ਚੰਡੀਗੜ੍ਹ ਕਾਲਜ ਟੀਚਰ ਯੂਨੀਅਨ ਦੇ ਜਿਹੜੇ ਆਫੀਸ ਬੀਰਰ ਹੈ ਉਹਨਾਂ ਨੂੰ ਇੱਕ ਮੀਟਿੰਗ ਦਿੱਤੀ ਜਾਏ ਔਰ ਸਾਡੀਆਂ ਜਿਹੜੀਆਂ ਡਿਮਾਂਡਸ ਨੇ ਉਹਤੇ ਜਿਹੜਾ ਗੌਰ ਕੀਤਾ ਜਾਏ ਜਿੰਨੂੰ ਤੁਸੀਂ ਆਪਣੀ ਪਾਰਟੀ ਦਾ ਹਿੱਸਾ ਬਣਾ ਕੇ ਇਲੈਕਸ਼ਨ ਜਿੱਤੀ ਸੀ ਅੱਜ ਉਹ ਭੁੱਲ ਗਏ ਨੇ ਇਸ ਕਰਕੇ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕੀਤੀਆਂ ਜਾਣ ਜੇ ਇਹ ਡਿਮਾਂਡਸ ਨਹੀਂ ਪੂਰੀਆਂ ਕੀਤੀਆਂ ਜਾਣਗੀਆਂ ਆਉਣ ਵਾਲੇ ਦਿਨਾਂ ਤੇ ਅਸੀਂ 15 ਤਰੀਕ ਨੂੰ ਕੈਂਡਲ ਮਾਰਚ ਵੀ ਕਰਾਂਗੇ ਗੁਰਨਾਨਕ ਦੇਵ ਯੂਨੀਵਰਸਿਟੀ ਚ ਰੈਲੀ ਵੀ ਕਰਾਂਗੇ ਤੇ ਪੰਜਾਬ ਲੈਵਲ ਦਾ ਸਟੇਟ ਲੈਵਲ ਦੀ ਰੈਲੀ ਵੀ ਕਰਾਂਗੇ ਜੇ ਹੋ ਸੁਖਿਆ ਤੇ ਉਚੇਰੀ ਸਿੱਖਿਆ ਮੰਤਰੀ ਬੈਂਸ ਸਾਹਿਬ ਦਾ ਜਿਹੜਾ ਰੈ residense ਹੈ ਉਹਨੂੰ ਵੀ ਆਪਾਂ ਜਿਹੜਾ ਘਰਾਵ ਕਰਾਂਗੇ ਔਰ ਆਏ ਹੋਏ ਬਾਡੇ ਪ੍ਰੋਟੈਸਟ ਕੀਤਾ ਜਾ ਰਿਹਾ ਜਿਹੜੇ ਜਿਹੜੇ ਜੂਾਰੂ ਸਾਥੀ ਮੈਂ ਡਾਕਟਰ ਗੁਰਦਾਸ ਸਿੰਘ ਸੇਖੋਂ ਜਨਰਲ ਸੈਕਟਰੀ ਪੰਜਾਬ ਐਂਡ ਚੰਡੀਗੜ੍ਹ ਕਾਲਜ ਟੀਚਰ ਯੂਨੀਅਨ ਅੱਜ ਇਹ ਜਿਹੜਾ ਧਰਨਾ ਹੈਗਾ ਡਿਸਟ੍ਰਿਕਟ ਲੈਵਲ ਦਾ ਪ੍ਰੋਟੈਸਟ ਹੈ ਇਹ ਪੰਜਾਬ ਐਂਡ ਚੰਡੀਗੜ੍ਹ ਕਾਲਜ ਟੀਚਰ ਯੂਨੀਅਨ ਨੇ ਪਿੱਛੇ ਆਪਣੀ ਬਠਿੰਡਾ ਡੀਏਵੀ ਕਾਲਜ ਦੇ ਵਿੱਚ ਅਡਜਕਟਾ ਕਮੇਟੀ ਹੋਈ ਸੀ ਉੱਥੇ ਇੱਕ ਚੇਨ ਪ੍ਰੋਟੈਸਟ ਅਸੀਂ ਸ਼ੁਰੂ ਕੀਤਾ ਇਦੇ ਤਹਿਤ ਅਸੀਂ 20 ਸਪਟੰਬਰ ਨੂੰ ਪਹਿਲਾਂ ਦੋ ਪੀਰੀਅਡ ਦਾ ਹਰੇਕ ਕਾਲਜ ਦੇ ਵਿੱਚ ਧਰਨਾ ਦੇ ਚੁੱਕੇ ਹਾਂ ਅੱਜ ਸੈਕੰਡ ਜਿਹੜਾ ਪ੍ਰੋਜੈਕਟ ਹੈਗਾ ਉਹਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਹੈੱਡਕ quarterਾਂ ਦੇ ਉੱਪਰ ਇਹ ਧਰਨਾ ਦਿੱਤਾ ਜਾ ਰਿਹਾ ਜਿਹਦੇ ਵਿੱਚ 136 ਜਿਹੜੇ ਸਾਡੇ ਐਡਿਟਿਡ ਕਾਲਜਸ ਆ ਪੰਜਾਬ ਦੇ ਜਿਨ੍ਹਾਂ ਦੀਆਂ ਬਹੁਤ ਸਾਰੀਆਂ ਡਿਮਾਂਡਸ ਪੈਂਡਿੰਗ ਆ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਇਹ ਧਰਨਾ ਦੇ ਰਹੇ ਹਾਂ ਔਰ ਮੈਂ ਦੱਸਣਾ ਚਾਹਾਂਗਾ ਕਿ ਮਾਨਤਮਾਨ ਸਾਡੇ ਆਨਰੇਬਲ ਸੀਐਮ ਸਾਹਿਬ ਨੇ ਪਿੱਛੇ 2022 ਦੇ ਵਿੱਚ 5 ਸਪਟੰਬਰ ਨੂੰ ਟੀਚਰ ਡੇ ਤੇ ਅਨਾਉਂਸ ਕੀਤਾ ਸੀਗਾ ਕਿ ਇਹਨਾਂ ਨੂੰ 7th ਪੇ ਕਮਿਸ਼ਨ ਅਨੁਸਾਰ ਦਿੱਤਾ ਜਾਂਦਾ ਆ ਉਹਦੀ ਨੋਟੀਫਿਕੇਸ਼ਨ ਅਕਤੂਬਰ ਦੇ ਵਿੱਚ ਹੋ ਗਈ ਸੀ 2022 ਚ ਲੇਕਿਨ ਅੱਜ 2024 ਆ ਗਿਆ 2 ਸਾਲ ਲੰਘ ਗਏ ਆ ਅਜੇ ਵੀ ਉਹ 7ਥ ਬੇ ਕਮਿਸ਼ਨ ਇੰਪਲੀਮੈਂਟੇਸ਼ਨ ਨਹੀਂ ਹੋਈ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਇਹ ਜਿਹੜਾ 7ਥ ਬੇ ਕਮਿਸ਼ਨ ਹੈ ਇਹ ਇਨ੍ਹਾਂ ਕਾਲਜਾਂ ਦੇ ਵਿੱਚ ਇੰਪਲੀਮੈਂਟ ਕੀਤਾ ਜਾਵੇ ਅੱਗੇ 8ਵਾਂ ਬੇ ਕਮਿਸ਼ਨ 226 ਚ ਆਉਣ ਵਾਲਾ ਸਾਰੇ ਹਿੰਦੁਸਤਾਨ ਚ ਸਾਰੇ ਸਟੇਟਾਂ ਚ 7ਥ ਬੇ ਕਮਿਸ਼ਨ ਲੱਗ ਚੁੱਕਾ ਹੈ ਕੇਵਲ ਇੱਕ ਪੰਜਾਬ ਸਟੇਟ ਹੈ ਜਿੱਦੇ ਚ ਹਜੇ ਇਨ੍ਹਾਂ ਇਡਰ ਕਾਲਜਾਂ ਨੂੰ ਇਹ 7ਥ ਬੇ ਕਮਿਸ਼ਨ ਨਹੀਂ ਮਿਲਿਆ ਸਾਡੀ ਇਹ ਪੁਰਜੋ ਡਿਮਾਂਡ ਹੈ ਇਸ ਦੇ ਨਾਲ ਸਾਡੀਆਂ ਹੋਰ ਕੁਝ ਪੈਂਡਿੰਗ ਡਿਮਾਂਡ ਚੱਲ ਰਹੀਆਂ ਸਰਕਾਰ ਨਾਲ ਜਿਦੇ ਵਿੱਚ ਚਾਈਲਡ ਕੇਅਰ ਲੀਵ ਹੈ ਜਿਹੜੀ ਨੇੜੀ ਨੂੰ ਦਿੱਤੀ ਜਾਂਦੀ ਬੱਚੇ ਪਾਲਣ ਵਾਸਤੇ ਸੈਂਟਰ ਗਵਰਨਮੈਂਟ ਦੀ ਪਾਲਿਸੀ ਹੈ ਸਾਰੇ ਸਟੇਟ EMPLOYE ਨੂੰ ਮਿਲਦੀ ਆ ਪੰਜਾਬ ਦੇ ਹੈਡ ਕਾਲਜਾਂ ਚ ਨਹੀਂ ਮਿਲਦੀ ਰਿਫਰੈਸ਼ਰ ਕੋਰਸ ਦਾ ਜਿਹੜੀ ਰਿਲੈਕਸੇਸ਼ਨ ਹੈ ਉਹ ਸਾਡੇ ਟੀਚਰ ਕੋਰਟ ਤੋਂ ਜਿੱਤ ਚੁੱਕੇ ਆ ਫਿਰ ਵੀ ਸਰਕਾਰ ਰਿਲੈਕਸੇਸ਼ਨ ਦੇਣ ਨੂੰ ਤਿਆਰ ਨਹੀਂ ਹੈ ਜਿਹੜੀ 75 25 ਦੀ ਪਾਲਿਸੀ ਸਰਕਾਰ ਨੇ ਨਵੀਂ ਬਣਾਈ ਆ ਇਹ ਇਹਨਾਂ ਕਾਲਜਾਂ ਨੂੰ ਮਾਰਨ ਦੀ ਪਾਲਿਸੀ ਹੈ ਅਸੀਂ ਕਹਿੰਨੇ ਕਿ ਇਹਨੂੰ 95% ਕੀਤਾ ਜਾਵੇ ਜਿਹੜੀਆਂ ਪੋਸਟਾਂ ਇਹਨਾਂ ਕਾਲਜਾਂ ਚ ਖਾਲੀ ਹੁੰਦੀਆਂ ਨੇ ਉਹ ਤੁਸੀਂ ਹਿਸਾਬ ਨਾਲ ਲਓ ਵੀ 1921 ਚ ਪੋਸਟਾਂ 1981 ਚ ਪੋਸਟਾਂ ਦਿੱਤੀਆਂ ਸਰਕਾਰ ਨੇ ਉਸ ਤੋਂ ਬਾਅਦ ਇੰਨੀਆਂ ਚੇਂਜਸ ਆ ਗਈਆਂ ਸਰਕਾਰ ਨੇ ਕੋਈ ਵੀ ਪਾਲਿਸੀ ਨੂੰ ਰਿਵਾਈਜ਼ ਹੀ ਨਹੀਂ ਕੀਤਾ ਅਸੀਂ ਜਾਣਦੇ ਹਾਂ ਵੀ ਨਵੇਂ-ਨਵੇਂ ਕੋਰਸ ਖੁੱਲਗੇ ਆ ਜਿਹੜੇ ਨਵੇਂ ਕੋਰਸ ਖੁੱਲੇ ਆ ਉਹਨਾਂ ਵਾਸਤੇ ਸਾਨੂੰ ਨਵੀਆਂ ਐਡਿਡ ਕੋਰਸਾਂ ਦਿੱਤੀਆਂ ਜਾਣ ਨਹੀਂ ਤਾਂ ਜਿੰਨੀਆਂ ਪੋਸਟਾਂ ਹੁਣ ਤੱਕ ਖਾਲੀ ਪਈਆਂ ਕਾਲਜਾਂ ਦੇ ਵਿੱਚ ਉਹ ਕਾਲਜਾਂ ਨੂੰ ਪਰਮ ਦੀ ਇਜਾਜ਼ਤ ਦੇ ਦਿੱਤੀ ਜਾਵੇ ਕਾਲਜ ਆਪਣੀ ਮਰਜ਼ੀ ਨਾਲ ਜਿਹੜੀ ਵੀ ਪੋਸਟ ਉਹਨਾਂ ਨੂੰ ਚਾਹੀਦੀ ਉਹਨੂੰ ਭਰ ਸਕਣ ਇਹਦੇ ਨਾਲ ਕਾਲਜ ਦੇ ਜਿਹੜੇ ਇੱਕ ਸੱਤ ਪੰਜਾਬ ਦੇ ਜਿਹੜੇ 136 ਐਡਿਟ ਕਾਲਜਸ ਇਹ ਬਚੇ ਰਹਿਣਗੇ ਇਹ 80% ਸਟੂਡੈਂਟ ਨੂੰ ਐਜੂਕੇਸ਼ਨ ਦੇ ਰਹੇ ਆ ਕਿਉਂਕਿ ਪੰਜਾਬ ਦੇ ਵਿੱਚ ਸਰਕਾਰੀ ਕਾਲਜ ਬਹੁਤ ਘਟਾ ਗਏ ਆ ਸਰਕਾਰੀ ਕਾਲਜਾਂ ਦੇ ਵਿੱਚੋਂ ਮਤਲਬ 80% ਇਹੋ ਜਿਹੇ ਕਾਲਜ ਆ ਜਿਨ੍ਹਾਂ ਚ ਟੀਚਰ ਹੀ ਬਹੁਤ ਘਟਾ ਇੱਕ ਇੱਕ ਟੀਚਰ ਇੱਕ ਇੱਕ ਪ੍ਰਿੰਸੀਪਲ ਨੂੰ 8-8 ਕਾਲਜ ਮਿਲੇ ਹੋਏ ਆ ਸਰਕਾਰ ਦੇ ਵਿੱਚ ਉਹਨਾਂ ਦੀ ਕੰਟ੍ਰਿਬਿਊਸ਼ਨ ਬਹੁਤ ਘਟਾ ਐ ਐਡਿਟ ਕਾਲਜਾਂ ਦੀ ਕੰਟ੍ਰਿਬਿਊਸ਼ਨ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਐਡਿਟ ਕਾਲਜਾਂ ਦੀ ਬਾਹ ਫੜਨ ਇਨਾਂ ਦੀ ਗ੍ਰਾਂਟ ਰੈਗੂਲਰਾਈਜ਼ ਕਰਨ ਇਨਾਂ ਦੀਆਂ ਬਣਦੀਆਂ ਪੋਸਟਾਂ ਇਹਨਾਂ ਨੂੰ ਦੇਣ ਤਾਂ ਕਿ ਇਹਨਾਂ ਕਾਲਜਾਂ ਦੇ ਵਿੱਚ ਬੱਚੇ ਆ ਜਿਹੜੀ ਉਹ ਸਸਤੀ ਅਤੇ ਵਧੀਆ ਐਜੂਕੇਸ਼ਨ ਲੈ ਸਕਣ ਅਸੀਂ ਇਸ ਪਲੇਟਫਾਰਮ ਤੋਂ ਤੁਹਾਡੇ ਰਾਹੀਂ ਸੀਐਮ ਸਾਹਮਣੂ ਬੇਨਤੀ ਕਰਦੇ ਆਂ ਕਿ ਸਾਡਾ ਜੀ ਨਹੀਂ ਕਰਦਾ ਅਸੀਂ ਦਰੀਆਂ ਤੇ ਆਈਏ ਸਾਡੇ ਨਾਲ ਟੇਬਲ ਟॉक ਕਰੋ ਤੁਸੀਂ ਐਜੂਕੇਸ਼ਨ ਮਨਿਸਟਰ ਦੀ ਜ਼ਿੰਮੇਵਾਰੀ ਲਾਓ ਜਾ ਸਾਨੂੰ ਪ੍ਰਾਇੋਰਟੀ ਬੇਸ ਤੇ ਇੱਕ ਮੀਟਿੰਗ ਦਿਓ ਜਿਹਦੇ ਚ ਅਸੀਂ ਆਪਣੀਆਂ ਸਾਰੀਆਂ ਡਿਮਾਂਡਸ ਰੱਖ ਛੱਡੀਏ ਔਰ ਅਸੀਂ ਪ੍ਰੋਮਿਸ ਕਰਦੇ ਆਂ ਜੇ ਸਾਡੀ ਕੋਈ ਡਿਮਾਂਡ ਜੈਨੂਇਨ ਨਾ ਹੋਵੇ ਤੁਸੀਂ ਉਹਨੂੰ ਰਿਜੈਕਟ ਕਰ ਦਿਆ ਜੋ ਅਸੀਂ ਤੁਹਾਡੇ ਕੋਲੋਂ ਉਹ ਡਿਮਾਂਡ ਲੈ ਕੇ ਦੁਬਾਰਾ ਨਹੀਂ ਆਵਾਂਗੇ ਪਰ ਜਿਹੜੀਆਂ ਸਾਡੀਆਂ ਜੈਨੂਇਨ ਡਿਮਾਂਡਸ ਆ ਉਹ ਜ਼ਰੂਰ ਮੰਨੋ ਇਹ ਸਾਡੇ ਵਾਸਤੇ ਨਹੀਂ ਇਹ ਪੰਜਾਬ ਦਾ ਭਵਿੱਖ ਬਣਾਉਣ ਵਾਸਤੇ ਆ ਇਹ ਪੰਜਾਬ ਦਾ ਫਿਊਚਰ ਬਚਾਉਣ ਵਾਸਤੇ ਆ ਇਹ ਪੰਜਾਬ ਦੇ ਬੱਚਿਆਂ ਨੂੰ ਪੜਾਉਣ ਵਾਸਤੇ ਆ ਪੰਜਾਬ ਪਹਿਲਾਂ ਨਸ਼ਿਆਂ 'ਚ ਡੁੱਬਿਆ ਪਿਆ ਜੇ ਬੱਚਿਆਂ ਨੂੰ ਇਨ੍ਹਾਂ ਕਾਲਜਾਂ ਦੇ ਵਿੱਚ ਜਾ ਕੇ ਐਜੂਕੇਸ਼ਨ ਪ੍ਰਾਪਤ ਕਰਨ ਦਾ ਮੌਕਾ ਨਾ ਮਿਲਿਆ ਤਾਂ ਇਹ ਹੋਰ ਨਸ਼ਿਆਂ ਦੇ ਵਿੱਚ ਡੁੱਬਣਗੇ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਏਗਾ ਉਹਨਾਂ ਨੇ ਮੰਗ ਪੱਤਰ ਹਾਂ ਪਰ ਅੱਜ ਅਸੀਂ ਪ੍ਰੋਟੈਸਟ ਤੋਂ ਬਾਅਦ ਸਾਰੇ ਡਿਸਟ੍ਰਿਕਟ ਹੈੱਡਕੁਆਰਟਰ ਤੇ ਡਿਪਟੀ ਕਮਿਸ਼ਨਰ ਸਾਹਿਬ ਹੋਂਦੇ ਰਾਹੀਂ ਇੱਕ ਮੰਗ ਪੱਤਰ ਹੈ ਜਿਹੜਾ ਸੀਐਮ ਸਾਹਿਬ ਦੇ ਨਾਮ ਤੇ ਦੇਵਾਂਗੇ ਔਰ ਉਮੀਦ ਕਰਦੇ ਆਂ ਕਿ ਸੀਐਮ ਸਾਹਿਬ ਸਾਡੀ ਗੱਲ ਤੇ ਉੱਪਰ ਗੌਰ ਕਰਨਗੇ ਔਰ ਸਾਡਾ ਮਸਲਾ ਜਿਹੜਾ ਉਹ ਜਲਦੀ ਹੱਲ ਕਰਨਗੇ ਰਿਕੋਰਡਿੰਗਲੀ ਨਾਮ ਦੱਸ ਦਿਓ ਆਪਣਾ ਤੇ ਜਿਹੜਾ ਮਤਪਸੰਦ ਦਿੱਤਾ ਹੈ ਮੈਂ ਸੁਖਵਿੰਦਰ ਸਿੰਘ ਸੁਖਵਿੰਦਰ ਗ੍ਰੇਡ 1 ਦਫ਼ਤਰ ਡਿਊਟੀ ਕੇ ਅਨੁਸਾਰ ਮੈਨੂੰ ਹੁਕਮ ਹੋਇਆ ਸੀ ਕਿ ਨਾ ਕਾਲਜ ਜਿਹੜੇ ਹੈ ਟੀਚਰ ਜੂਨੀਅਰ ਉਹਨਾਂ ਦੇ ਕੁਝ ਮੰਗਾ ਹੈਗੇ ਉਹਨਾਂ ਦਾ ਮੈਮੋਰੰਡਮ ਇਹਨਾਂ ਨੂੰ ਲਿਆ ਜਾਵੇ ਸੋ ਉਸ ਹੁਕਮ ਦੇ ਤਹਿਤ ਮੈਂ ਇਹ ਮੈਮੋਰੰਡਮ ਇਹਨਾਂ ਤੋਂ ਪ੍ਰਾਪਤ ਕਰਾਉ ਯਕੀਨ ਦਿਵਾਉਣਾ ਕਿ ਇਹ ਜਿਹੜਾ ਹੈ ਮੈਮੋਰੰਡਮ ਇਹਨਾਂ ਦੀ ਮੰਗ ਨਾਲ ਸੰਬੰਧੀ ਹੈ ਉਹ ਮਾਨ ਜੋ ਡੀਸਾ ਦੇ ਧਿਆਨ ਵਿੱਚ ਲਿਆ ਕੇ ਸਰਕਾਰ ਨੂੰ ਭੇਜ ਦਿੱਤਾ ਜਾਵੇ ਥੈਂਕ ਯੂ